ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਬਰਚੋ। ਸੋ ਲੈ ਕੇ ਹਾਜ਼ਰ ਹੋ ਗਈ ਹਾਂ ਜੀ ਤੁਹਾਡੇ ਸਭ ਦਾ ਮਨਪਸੰਦ ਪ੍ਰੋਗਰਾਮ ਗਲੈਮਰ ਗੌਸਿਪ, ਜੋ ਹੈ ਜੀ ਐਂਟਰਟੇਨਮੈਂਟ ਦੀ ਡੋਜ਼ ਦੇ ਨਾਲ ਭਰਿਆ ਹੋਇਆ ਇੱਕ ਖਾਸ ਪ੍ਰੋਗਰਾਮ। ਸੋ ਵੇਟ ਕਰ ਰਹੀ ਸੀ, ਜ਼ਿਆਦਾ ਲੇਟ ਤਾਂ ਨਹੀਂ ਹੋਏ। ਸੋ ਲੋ ਜੀ, ਹਾਜ਼ਰ ਹੋ ਚੁੱਕੇ ਹਾਂ ਅੱਜ ਦੀਆਂ ਕੁਝ ਖਾਸ ਤੇ ਅਹਿਮ ਅਪਡੇਟਸ ਨੂੰ ਲੈ ਕੇ, ਜਿਹਦੇ ਵਿੱਚ ਅਸੀਂ ਗੱਲ ਕਰਾਂਗੇ ਰਣਵੀਰ ਇਲਾਹਾਬਾਦੀਆ ਤੇ ਹੋਈ ਸੁਪਰੀਮ ਕੋਰਟ ਦੀ ਟਿੱਪਣੀ ਬਾਰੇ, ਰਣਵੀਰ ਇਲਾਹਾਬਾਦੀਆ ਨੂੰ ਜੋ ਰਾਹਤ ਮਿਲੀ ਹੈ ਉਸ ਬਾਰੇ, ਔਰ ਇਸ ਤੋਂ ਇਲਾਵਾ ਅਸੀਂ ਗੱਲਬਾਤ ਕਰਾਂਗੇ Arjan Dhillon, ਜੋ ਕਿ ਆਪਣੇ ਫੈਨਸ ਨੂੰ ਬਹੁਤ ਹੀ ਜਲਦੀ ਇੱਕ ਨਵੀਂ ਐਲਬਮ ਦੇ ਨਾਲ ਸਰਪ੍ਰਾਈਜ਼ ਦੇਣ ਵਾਲੇ ਨੇ। ਤੇ ਇਸ ਤੋਂ ਇਲਾਵਾ ਗੱਲ ਕਰਾਂਗੇ Sidhu Moosewala ਦੀ ਮਾਂ ਚਰਨ ਕੌਰ ਨੇ ਸਿੱਧੂ ਮੂਸੇਵਾਲੇ ਦੇ ਭਰਾ ਦੇ ਹੱਥ ਤੇ ਬਣਵਾਏ ਟੈਟੂ ਬਾਰੇ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹਾਂ, ਸ਼ੁਰੂਆਤ ਕਰਦੇ ਹਾਂ ਖਬਰਾਂ। ਯੂਟਿਊਬਰ ਰਣਵੀਰ ਇਲਾਹਾਬਾਦੀਆ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅੱਜ ਪਟੀਸ਼ਨ ਤੇ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਕੁਝ ਅਹਿਮ ਟਿੱਪਣੀਆਂ ਸੁਪਰੀਮ ਕੋਰਟ ਦੇ ਵੱਲੋਂ ਕੀਤੀਆਂ ਗਈਆਂ ਨੇ। ਰਾਹਤ ਤਾਂ ਮਿਲੀ ਹੈ, ਪਰ ਤੰਜ ਵੀ ਕੱਸੇ ਗਏ ਨੇ ਤੇ ਉਹਨਾਂ ਨੂੰ ਚੇਤਾਵਨੀਆਂ ਵੀ ਦਿੱਤੀਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਗਈ ਹੈ ਕਿ ਰਣਵੀਰ ਇਲਾਹਾਬਾਦੀਆ ਦੀ ਕੋਈ ਵੀ ਗ੍ਰਿਫਤਾਰੀ ਨਹੀਂ ਹੋਊਗੀ। ਔਰ ਇਸ ਤੋਂ ਇਲਾਵਾ ਉਹਨਾਂ ਨੇ ਤਲਖ ਟਿੱਪਣੀ ਵੀ ਉਹਨਾਂ ਤੇ ਕੀਤੀ ਹੈ ਕਿ ਇਹਨਾਂ ਦਾ ਦਿਮਾਗ ਗੰਦ ਦੇ ਨਾਲ ਭਰਿਆ ਹੋਇਆ ਹੈ, ਲੋਕਾਂ ਨੂੰ ਕੀ ਦਿਖਾ ਰਹੇ ਨੇ, ਮਾਵਾਂ ਨੂੰ ਕੀ ਦਿਖਾ ਰਹੇ ਨੇ, ਇਹ ਬਹੁਤ ਹੀ ਜ਼ਿਆਦਾ ਜੋ ਹੈ ਗਲਤ ਹੈ। ਸੋ ਇਸ ਨੂੰ ਲੈ ਕੇ ਕੁਝ ਇਹ ਵੀ ਗੱਲਾਂ ਕਹੀਆਂ ਗਈਆਂ ਨੇ ਕਿ ਰਣਵੀਰ ਇਲਾਹਾਬਾਦੀਆ ਦਾ ਜੋ ਪਾਸਪੋਰਟ ਹੈ ਉਹ ਰੱਖ ਲਿਆ ਗਿਆ ਹੈ, ਕਿ ਰਣਵੀਰ ਇਲਾਹਾਬਾਦੀਆ ਇਸ ਸਮੇਂ ਦੌਰਾਨ ਕਿਤੇ ਵੀ ਵਿਦੇਸ਼ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ। ਰਣਵੀਰ ਇਲਾਹਾਬਾਦੀਆ ਉਹ ਨੇ ਜਿਨ੍ਹਾਂ ਨੇ ਇੰਡੀਆ ਗੌਟ ਲੇਟੈਂਟ ਦੇ ਵਿੱਚ ਹਿੱਸਾ ਲਿਆ ਸੀ ਤੇ ਉੱਥੇ ਉਹਨਾਂ ਨੇ ਇੱਕ ਭੱਦੀ ਸ਼ਬਦਾਵਲੀ ਬੋਲੀ ਸੀ, ਕੋਈ ਟਿੱਪਣੀ ਕੀਤੀ ਸੀ ਪੈਰੈਂਟਸ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ। ਸੋ ਉਹ ਟਿੱਪਣੀ ਤੋਂ ਬਾਅਦ ਉਹ ਵਾਇਰਲ ਹੋਏ ਔਰ ਉਹਨਾਂ ਦਾ ਵਿਰੋਧ ਜਿਹੜਾ ਹੈ ਕਹਿ ਲਓ ਕਿ ਪੂਰੇ ਭਾਰਤ ਦੇ ਵਿੱਚ ਹੋਣ ਲੱਗ ਗਿਆ। ਬਹੁਤ ਸਾਰੇ ਐਕਟਰਸ, ਬਹੁਤ ਸਾਰੇ ਸਿੰਗਰਸ ਔਰ ਸਿਆਸਤਦਾਨਾਂ ਨੇ ਵੀ ਉਸ ਦੇ ਉੱਪਰ ਟਿੱਪਣੀਆਂ ਕੀਤੀਆਂ ਔਰ ਕਹਿ ਲਓ ਕਿ ਵੱਖੋ ਵੱਖਰੇ ਰਾਜਾਂ ਦੇ ਵਿੱਚ ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ। ਰਣਵੀਰ ਇਲਾਹਾਬਾਦੀਆ ਇੱਕ ਪੋਡਕਾਸਟਰ ਨੇ, ਪੋਡਕਾਸਟ ਕਰਦੇ ਨੇ, ਬਹੁਤ ਹੀ ਕਹਿ ਲਓ ਕਿ ਚੰਗੇ ਲੋਕ, ਵੱਡੀਆਂ ਵੱਡੀਆਂ ਹਸਤੀਆਂ ਉਹਨਾਂ ਦੇ ਪੋਡਕਾਸਟ ਦੇ ਵਿੱਚ ਆਉਂਦੇ ਨੇ, ਪਰ ਇਸ ਤਰ੍ਹਾਂ ਦੀ ਟਿੱਪਣੀ ਤੋਂ ਬਾਅਦ ਬਹੁਤ ਸਾਰੇ ਪੋਡਕਾਸਟਰਸ ਉਹਨਾਂ ਦੇ ਸ਼ੋਅ ਦੇ ਵਿੱਚ ਆਉਣ ਤੋਂ ਜਵਾਬ ਦੇ ਗਏ ਨੇ। ਤਾਂ ਹੁਣ ਇਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ ਸੀ, ਤਾਂ ਸੁਪਰੀਮ ਕੋਰਟ ਨੇ ਉਹਨਾਂ ਨੂੰ ਰਾਹਤ ਦਿੱਤੀ ਹੈ ਔਰ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਇਹ ਉਹਨਾਂ ਦੇ ਦਿਮਾਗ ਦੇ ਵਿੱਚ ਗੰਦ ਭਰਿਆ ਹੋਇਆ ਜੋ ਉਹ ਬੋਲ ਰਹੇ ਨੇ। ਡੋਜ਼ ਦੇ ਵੱਲ ਆਉਂਦੇ ਐਂਟਰਟੇਨਮੈਂਟ ਦੀ। ਸੋ Arjan Dhillon ਦੇ ਫੈਨਸ ਤਿਆਰ ਰਹਿਣ ਜੀ, ਕਿਉਂਕਿ Arjan Dhillon ਲੈ ਕੇ ਆ ਰਹੇ ਨੇ ਆਪਣੇ ਚਾਹਣ ਵਾਲਿਆਂ ਦੇ ਲਈ ਖਾਸ ਤੋਹਫਾ। ਹਜੇ ਤਾਂ ਪਹਿਲਾਂ ਵਾਲੇ ਗੀਤਾਂ ਦਾ ਸਰੂਰ ਨਹੀਂ ਸੀ ਖਤਮ ਹੋਇਆ ਕਿ Arjan Dhillon ਨੇ ਇੱਕ ਨਵਾਂ ਜਿਹੜਾ ਤੋਹਫਾ ਲਿਆਂਦਾ ਕਿ ਜਲਦ ਹੀ Arjan Dhillon ਇੱਕ ਨਵੀਂ ਐਲਬਮ ਲੈ ਕੇ ਆ ਰਹੇ ਨੇ। ਐਲਬਮ ਦਾ ਨਾਮ ਹੈ ਜੀ ਰੈਵੋਲਿਊਸ਼ਨ, ਜੋ ਕਿ 19 ਫਰਵਰੀ ਨੂੰ ਯਾਨੀ ਕਿ ਕੱਲ ਹੀ ਰਿਲੀਜ਼ ਹੋਣ ਵਾਲੀ। ਸੋ ਚਾਹਣ ਵਾਲੇ ਇੰਤਜ਼ਾਰ ਕਰ ਰਹੇ ਨੇ ਕਿ Arjan Dhillon ਇਸ ਵਾਰ ਕੀ ਖਾਸ ਲੈ ਕੇ ਆ ਰਹੇ ਨੇ। ਫਿਲਹਾਲ ਇਸ ਐਲਬਮ ਦੇ ਵਿੱਚ ਕਿੰਨੇ ਗਾਣੇ ਨੇ ਜਾਂ ਕਿੰਨੇ ਮਿੰਟ ਦੀ ਹੋਊਗੀ, ਕੀ ਕੁਝ ਹੋਣ ਵਾਲਾ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਫੈਨਸ ਐਕਸਾਈਟਡ ਨੇ Arjan Dhillon ਦੇ ਗੀਤਾਂ ਨੂੰ ਸੁਣਨ ਦੇ ਲਈ। ਸੋ ਅਗਲੀ ਅਪਡੇਟ ਸਾਂਝੀ ਕਰਦੇ ਹਾਂ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ ਨੂੰ ਲੈ ਕੇ। ਮਾਤਾ ਚਰਨ ਕੌਰ ਨੇ ਹਾਲ ਹੀ ਦੀ ਘੜੀ ਆਪਣੇ ਹੱਥ ਤੇ, ਆਪਣੇ ਗੁੱਟ ਤੇ ਇੱਕ ਸੋਹਣਾ ਜਿਹਾ ਟੈਟੂ ਬਣਵਾਇਆ। ਉਸ ਟੈਟੂ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਜਨਮ ਤਰੀਕ ਲਿਖਾਈ ਹੈ ਔਰ ਛੋਟੇ ਸ਼ੁਭ ਦੀ ਵੀ ਜਨਮ ਤਰੀਕ ਲਿਖਾਈ ਹੈ ਔਰ ਨਿੱਕੀ ਨਿੱਕੀਆਂ ਪੈੜਾਂ ਜਿਹੜੀਆਂ ਨੇ ਉਸ ਟੈਟੂ ਦੇ ਵਿੱਚ ਨਜ਼ਰ ਆਉਂਦੀਆਂ ਦਿਖਾਈ ਦੇ ਰਹੀਆਂ ਨੇ। ਸੋ ਦੱਸ ਦਈਏ ਕਿ Sidhu Moosewala ਦੇ ਇਸ ਦੁਨੀਆ ਤੇ ਜਾਣ ਤੋਂ ਬਾਅਦ ਉਹਨਾਂ ਦੇ ਘਰ ਪਿਛਲੇ ਸਾਲ ਮਾਰਚ ਮਹੀਨੇ ਦੇ ਵਿੱਚ ਖੁਸ਼ੀਆਂ ਆਈਆਂ ਸੀਗੀਆਂ ਨਿੱਕੇ ਸਿੱਧੂ ਦੇ ਰੂਪ ਦੇ ਵਿੱਚ ਤੇ ਉਹਨਾਂ ਨੂੰ ਸੈਲੀਬ੍ਰੇਟ ਵੀ ਕੀਤਾ ਗਿਆ। ਤਾਂ ਹਾਲ ਹੀ ਦੀ ਘੜੀ ਆਉਣ ਵਾਲੇ ਅਗਲੇ ਮਹੀਨੇ ਛੋਟੇ ਸ਼ੁਭ ਦਾ ਜਨਮ ਦਿਨ ਵੀ ਹੈ। ਸੋ ਕਿਤੇ ਨਾ ਕਿਤੇ ਮਾਤਾ ਨੇ ਉਹਨਾਂ ਦਿਨਾਂ ਨੂੰ ਯਾਦ ਕਰਦਿਆਂ ਆਪਣੇ ਵੱਡੇ ਪੁੱਤ ਨੂੰ ਅਤੇ ਛੋਟੇ ਪੁੱਤ ਦੇ ਨਾਮ ਦਾ ਜਿਹੜਾ ਟੈਟੂ ਬਣਾਇਆ। ਸੋ ਹਰ ਕੋਈ ਉਸ ਵੀਡੀਓ ਨੂੰ, ਉਸ ਟੈਟੂ ਨੂੰ ਬਹੁਤ ਹੀ ਜ਼ਿਆਦਾ ਪਿਆਰ ਦੇ ਰਿਹਾ ਕਿ ਮਾਂ ਅੱਜ ਵੀ ਆਪਣੇ ਪੁੱਤਾਂ ਨੂੰ ਓਨਾ ਪਿਆਰ ਕਰ ਰਹੀ ਹੈ। ਸੋ ਇਹ ਵੀਡੀਓਜ਼ ਬਹੁਤ ਹੀ ਪਿਆਰੀਆਂ ਨੇ, ਸੋਸ਼ਲ ਮੀਡੀਆ ਤੇ ਲੋਕ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਲਾਈਕ ਕਰ ਰਹੇ ਨੇ। ਸੋ ਅੱਜ ਦੀ ਇਸ ਐਂਟਰਟੇਨਮੈਂਟ ਦੀ ਡੋਜ਼ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕੱਲ੍ਹ ਨੂੰ ਲੈ ਕੇ ਹੋਰ ਖਾਸ-ਖਾਸ ਖਬਰਾਂ।